ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਨਗਰ ਨਿਗਮ ਬਠਿੰਡਾ ਦੀ ਨਵੀਂ ਹੋ ਰਹੀ ਵਾਟਬੰਦੀ ਸੰਬੰਧੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਦੀ ਅਗਵਾਈ ਦੇ ਵਿੱਚ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਕਮਿਸ਼ਨਰ ਨਗਰ ਨਿਗਮ ਨੂੰ ਮੰਗ ਪੱਤਰ ਦਿੰਦਿਆਂ ਵਾਟਬੰਦੀ ਦੁਰੋਸਤ ਕਰਾਉਣ ਤੇ ਵਾਟਬੰਦੀ ਕਮੇਟੀ ਦੇ ਵਿੱਚ ਕਾਂਗਰਸ ਦਾ ਨੁਮਾਇੰਦਾ ਸ਼ਾਮਲ ਕਰਨ ਦੀ ਮੰਗ ਕੀਤੀ ਗਈ। ਇੱਥੇ ਰਾਜਨ ਗਰਗ ਨੇ ਕਿਹਾ ਕਾਂਗਰਸ ਕਮੇਟੀ ਮੰਗ ਕਰਦੀ ਹੈ ਕਿ ਵਾਟਬੰਦੀ ਦੀ ਕਮੇਟੀ ਦੇ ਵਿੱਚ ਕਾਂਗਰਸ ਦਾ ਨੁਮਾਇੰਦਾ ਜ਼ਿਲ੍ਹਾ ਪ੍ਰਧਾਨ ਤੋਂ رائے ਲੈ ਕੇ ਹੋਵੇ ਤੇ ਇਸ ਦੇ ਦਰਮਿਆਨ ਬਰਾਬਤਾਂ ਦੇ ਅਧਿਕਾਰ ਦੇ ਨਾਲ ਵੋਟਾ ਹਰ ਵਾਰਡ ਦੇ ਵਿੱਚ ਸ਼ਾਮਲ ਕੀਤੇ ਜਾਣ ਵਾਧੇ ਤੇ ਘਟਾ ਵੋਟਾਂ ਦਾ ਅੰਤਰ ਘਟਕ ਕੀਤਾ ਜਾਵੇ ਤਾਂ ਜੋ ਹਰ ਵਾਰਡ ਦੇ ਵਿੱਚ ਵੋਟਨੀਯਮਤ ਹੋਵੇ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਵਾਰਡ ਮੰਡੀ ਦੇ ਵਿੱਚ ਸ਼ਾਮਲ ਕੀਤੇ ਗਏ ਕਟਾਰ ਸਿੰਘ ਵਾਲਾ ਜੋ ਜੋਧਪੁਰ ਰਮਾਣਾ ਬਹਿਮਣ ਦਿਵਾਨਾ ਗਿਲਪੱਤੀ ਸਿਲਵਰ ਓਕ ਕਲੋਨੀ ਦੇ ਇਲਾਕੇ ਆ ਨੂੰ ਵੀ ਨਗਰ ਨਿਗਮ ਮਦੀਨ ਲਿਆ ਕੇ ਵੋਟਾਂ ਦੇ ਵਿੱਚ ਸ਼ਾਮਲ ਕੀਤਾ ਜਾਵੇ ਇਸ ਦੇ ਨਾਲ ਹੀ ਉਹਨਾਂ ਇੱਥੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਹਾਂ ਜੀ ਸਰ ਕੀ ਕਹਿਣਾ ਚਾਹੁੰਦੇ ਆ ਜੀ ਮੈਨੂੰ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਨਗਰ ਨਿਗਮ ਦੀਆਂ 2026 ਚ ਚੋਣਾਂ ਡਿਊ ਨੇ ਉਹਦੀ ਵਾਰਡਬੰਦੀ ਸੰਬੰਧੀ ਨਗਰ ਨਿਗਮ ਦੇ ਕਮਿਸ਼ਨਰ ਮੈਮ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦੇਣ ਆਏ ਆਂ ਸਾਡਾ ਇਹ ਕਹਿਣਾ ਹੈ ਕਿ ਜਿਹੜੀ ਨਗਰ ਨਿਗਮ ਦੀ ਕਮੇਟੀ ਬਣਨੀ ਹੈ ਵਾਰਡਬੰਦੀ ਸੰਬੰਧੀ ਉਹਦੇ ਵਿੱਚ ਸਾਡਾ ਅਧਿਕਾਰਤ ਮੈਂਬਰ ਕਾਂਗਰਸ ਪਾਰਟੀ ਦਾ ਜ਼ਰੂਰ ਲੈਣਾ ਚਾਹੀਦਾ ਹੈ ਤਾਂ ਕਿ ਸਾਨੂੰ ਹਰ ਚੀਜ਼ ਦੀ ਜਾਣਕਾਰੀ ਹੁੰਦੀ ਰਹੇ ਦੂਸਰੀ ਗੱਲ ਪੁਰਾਣੇ ਸਮੇਂ 'ਚ 50 ਵਾਰਡਾਂ ਤੇ ਚੋਣ ਹੋਈ ਸੀ ਉਦੇ ਵਿੱਚ ਕਈ ਵਾਰਡਾਂ ਦੇ ਵਿੱਚ 2900 ਬੂਟ ਹੈ ਵੋਟ ਹੈ ਤੇ ਕਈਆਂ ਚ 5600 ਵੋਟ ਹੈ ਕਈਆਂ ਚ 4900 ਵੋਟ ਹੈ ਇਹ ਫਾਰਮੂਲਾ ਖਤਮ ਹੋ ਕੇ ਵੋਟ ਇੱਕੋ ਜੀ ਹੋਣੀ ਚਾਹੀਦੀ ਹੈ ਜਿਹੜੀ ਹਿੰਦੁਸਤਾਨ ਦੀ ਜਿਹੜੀ VOTING ਦਾ ਪਰਸੈਂਟੇਜ ਹੈ 10% ਇਨਕਰੀਸ ਡਿਕਰੀਸ ਵਾਰਡਾਂ ਦੇ ਵਿੱਚ ਇਹ ਹੋਣਾ ਚਾਹੀਦਾ ਹੈ ਜਿਹੜੀ ਹੱਤਬੰਦੀ ਹੋਣੀ ਹੈ ਤੇ ਉਹਦੀ ਜਿਹੜੀ ਵੋਟਾਂ ਦੀ VOTING ਦੇ ਬੂਥ ਬਣਨੇ ਆ ਜਾਂ ਉਹਦੇ ਰਿਜ਼ਰਵ ਹੋਣੇ ਜਾਂ SC ਹੋਣੇ ਜਾਂ BC ਹੋਣੇ ਆ ਉਹ ਸਾਰੇ ਜਾਤੀ ਦੇ ਆਧਾਰ ਤੇ ਹੋਣੇ ਚਾਹੀਦੇ ਆ ਇਸ ਤੋਂ ਇਲਾਵਾ ਜਿਹੜੀ ਪ੍ਰਾਣੀ VOTING LIST ਬਣੀ ਵੀ ਹੈ ਕਾਰਪੋਰੇਸ਼ਨ ਦੀ ਉਹਦੇ ਵਿੱਚ 2 ਲੱਖ 9000 ਵੋਟ ਹੈ ਪਰ ਜਿਹੜੀ ਵਿਧਾਨ ਸਭਾ ਬਠਿੰਡਾ ਹੈ ਉਹਦੀ ਵਿੱਚ 227000 ਦੇ ਕਰੀਬ ਵੋਟ ਹੈ ਇਹ ਡਾਟਾ ਹੈ ਡਿਪਾਰਟਮੈਂਟ ਤੋਂ ਲੈ ਕੇ ਆਇਆ ਹੈ ਤਾਂ ਉਹ ਜਿਹੜੀ 227000 VOTER ਹੈ ਉਹ VOTER ਇਹਦੇ ਵਿੱਚ ਇਨਕਲੂਡ ਹੋਣਾ ਚਾਹੀਦਾ ਹੈ ਇਸ ਤੋਂ ਇਲਾਵਾ ਜਿਹੜੀ ਕਾਰਪੋਰੇਸ਼ਨ ਨੇ ਪਿਛਲੇ ਸਮੇਂ 'ਚ ਰੂਰਲ ਅਰਕਾਇਤਕ ਹੱਦਬੰਦੀ ਵਧਾਈ ਹੈ ਇਧਰੋਂ ਵਧਾਈ ਹੈ ਜਿਵੇਂ ਕਟਾਰ ਸਿੰਘ ਵਾਲੇ ਸੂਏ ਤੱਕ ਗਏ ਉਧਰ ਜੋਧਪੁਰ ਮਾਨੇ ਤੱਕ ਗਏ ਬੈਮਨ ਦਵਾਨੇ ਤੱਕ ਗਏ ਗਿੱਲਪੱਤੀ ਤੱਕ ਗਏ ਜੋਗਾਨੰਦ ਤੱਕ ਗਏ ਫੂਸ ਮੰਡੀ ਦੇ ਸਟੇਸ਼ਨ ਤੱਕ ਗਏ ਤਾਂ ਉਹ ਆਬਾਦੀ ਵਿਧਾਨ ਸਭਾ ਤੇ ਕਾਰਪੋਰੇਸ਼ਨ ਦੇ ਵਿੱਚ ਨਹੀਂ ਹੈ ਉਹ ਆਬਾਦੀ ਨਾ ਹੋਣ ਕਰਕੇ ਉਸ ਜਿਹੜੇ ਇਲਾਕੇ ਆ ਉਹਨਾਂ ਦੀ ਆਬਾਦੀ ਤੇ ਉਹਨਾਂ ਦੇ ਜਿਹੜੇ ਰੈਜ਼ੀਡੈਂਟ ਆ ਉਹਨਾਂ ਨੂੰ ਵਿੱਚ ਇਨਕਲੂਡ ਕਰਨਾ ਚਾਹੀਦਾ ਕਿਸੇ ਬੰਦੇ ਨੂੰ ਵਾਂਝਾ ਨਹੀਂ ਰੱਖਣਾ ਚਾਹੀਦਾ ਦੂਸਰੀ ਗੱਲ ਜਿਹੜੇ ਵਾਰਡਾਂ ਦੀ ਬੰਤਰ ਬੰਨੀ ਹੈ ਉਹ ਵਾਰਡਾਂ ਦੀ ਬੰਤਰ ਜਾਤੀ ਦੇ ਆਧਾਰ ਤੇ ਹੀ ਬੰਨੀ ਚਾਹੀਦੀ ਹੈ ਤੇ ਇਕੁਅਲੀ ਬੰਨੀ ਚਾਹੀਦੀ ਹੈ ਇਸ ਤੋਂ ਇਲਾਵਾ ਜਿਹੜੇ ਮੌਜੂਦਾ ਬਠਿੰਡੇ ਦੇ ਵਿਧਾਇਕ ਹੈ ਸੁਣਨ ਚ ਆਇਆ ਵੀ ਉਹਨਾਂ ਨੇ ਵੀ ਕਾਰਪੋਰੇਸ਼ਨ ਨੂੰ ਤੇ ਲੋਕਲ ਗਵਰਨਮੈਂਟ ਨੂੰ ਪੱਤਰ ਲਿਖਿਆ ਜਿੱਥੋਂ ਤੱਕ ਹੁਣ ਦੱਲ ਆ ਗਈ ਸੈਂਸਸ ਦੀ ਸੈਂਸਸ ਦੀ ਅਗਸਤ 2025 ਦੇ ਵਿੱਚ ਬੌਮੈਂਟ ਆਫ ਇੰਡੀਆ ਨੇ ਚਪੱਤਰ ਹਿੰਦੁਸਤਾਨ ਦੇ ਸੈਂਸਸ ਡਿਪਾਰਟਮੈਂਟ ਨੂੰ ਭੇਜਿਆ ਮੈਂ ਉਹ ਵੀ ਲੈ ਕੇ ਆਉ ਨਾਲ ਇਹਦੇ ਨੱਥੀ ਕੀਤਾ ਉਹ ਉਹਦੇ ਮੁਤਾਬਕ ਜਿਵੇਂ ਸੈਂਸਸ ਹੋਣੀ ਹੈ ਉਸ ਨੂੰ ਵੀ ਕਾਰਪੋਰੇਸ਼ਨ ਦੀ ਚੋਨਾ ਦੇ ਵਿੱਚ ਲਾਗੂ ਕਰਨਾ ਚਾਹੀਦਾ ਕਿਉਂਕਿ ਜਿਹੜੀ ਇਸ ਟਾਈਮ ਜਿਹੜੀ ਕਾਰਪੋਰੇਸ਼ਨ ਦੀ ਆਬਾਦੀ ਸੀ ਪਹਿਲਾਂ ਉਹ 28586000 ਸੀ ਸੈਂਸਸ 2011 ਚ ਹੋਈ ਹੈ 2011 ਤੋਂ ਬਾਅਦ ਜਿਹੜਾ ਸਾਇੰਸਿਸ ਡਿਪਾਰਟਮੈਂਟ ਦਾ ਫਾਰਮੂਲਾ ਹੈ ਉਹ 1.6% ਐਨੂਅਲ ਇਨਕਰੀਸ ਕਰਨ ਦਾ ਹੈ ਉਹ ਵੀ ਨੋਟੀਫਿਕੇਸ਼ਨ ਤੇ ਮੈਂ ਸਾਰੀਆਂ ਲੈ ਕੇ ਆਇਆ ਹਾਂ ਉਹਨਾਂ ਦੇ ਮੁਤਾਬਕ 14 ਸਾਲਾਂ 'ਚ 1,64,000 ਤੋਂ ਵੱਧ ਆਬਾਦੀ ਬਠਿੰਡੇ ਦੀ ਹੋਰ ਵੱਧ ਗਈ ਤਾਂ ਤਕਰੀਬਨ 2.4 ਲੱਖ ਦੇ ਵੀ ਕਰੀਬ ਆਬਾਦੀ ਹੋਗੀ ਇਸ ਆਬਾਦੀ ਨੂੰ ਕਾਰਪੋਰੇਸ਼ਨ ਨੂੰ ਵਾਰਡਬੰਦੀ ਕਰਨ ਲੱਗੇ ਅੱਖੋ ਫਰੋਕਤ ਨਹੀਂ ਕਰਨਾ ਚਾਹੀਦਾ ਜਿਹੜੀ ਗਵਰਨਮੈਂਟ ਆਫ ਪੰਜਾਬ ਲੋਕਲ ਗਵਰਨਮੈਂਟ ਦੀ 2017 ਦੀ ਨੋਟੀਫਿਕੇਸ਼ਨ ਹੈ ਉਦੇ ਮੁਤਾਬਕ 3.5 ਲੱਖ ਆਬਾਦੀ ਦੇ 50 ਵਾਰਡ ਬਣਨੇ ਆ ਪਰ ਜੇ ਆਬਾਦੀ 3.5 ਲੱਖ ਤੋਂ ਵੱਧ ਜਾਂਦੀ ਹੈ ਤਾਂ ਵਾਰਡਾਂ ਦਾ ਬਦਨਾ ਤੈ ਹੈ ਇਸ ਕਰਕੇ ਸਾਰੇ ਡਾਟੇ ਅਸੀਂ ਨਾਲ ਲੈ ਕੇ ਆਏ ਆ ਵਾਰਡਬੰਦੀ ਚੱਲ ਰਹੀ ਹੈ ਇਹਨੂੰ ਤੁਥਮੁਥ ਕਰਕੇ ਤੇ ਲੋਕਾਂ ਤੇ ਥੋਪ ਕੇ ਇਹ ਚੀਜ਼ ਨਹੀਂ ਕਰਨੀ ਚਾਹੀਦੀ ਜੇ ਜਿਹੜੀ ਵਿਧਾਨ ਸਭਾ ਬਠਿੰਡਾ ਤੇ ਨਗਰ ਨਿਗਮ ਬਠਿੰਡਾ ਦੀਆਂ ਹੱਦਾਂ ਇੱਕੋ ਜੀਆਂ ਆ ਦਾ ਵਿਧਾਨ ਸਭਾ ਬਠਿੰਡਾ ਦੀ ਜਿਹੜੀ ਵੋਟ ਹੈ 227000 ਅਧਿਕਾਰਤ ਤੌਰ ਤੇ ਅਕਤੂਬਰ ਚ ਇਲੈਕਸ਼ਨ ਡਿਪਾਰਟਮੈਂਟ ਨੇ ਮੈਨੂੰ ਇਹ ਡਾਟਾ ਮੈਂ ਉਹਨਾਂ ਤੋਂ ਪ੍ਰਬੰਧ ਕਰਾਇਆ ਹੈ ਜਿਹੜੀ ਹੱਦਬੰਦੀ ਪਿੰਡਾਂ ਤੱਕ ਵਧ ਗਈ ਉਥੋਂ ਦੀ ਵਸੋਂ ਤੇ ਉਥੋਂ ਦੇ ਵੋਟਰ ਵੀ ਵਿੱਚ ਇਨਕਲੂਡ ਹੋਣੇ ਜ਼ਰੂਰੀ ਹੈ ਇਹ ਜਦੋਂ ਇਨਕਲੂਡ ਹੋਣਗੇ ਤਾਂ ਨੇਚਰਲੀ 50 ਦੇ 50 ਵਾਰਡ ਟੁੱਟਣਗੇ ਜਦੋਂ ਟੁੱਟਣਗੇ ਤਾਂ ਉਹਨਾਂ ਦੀ ਜਿਹੜੀ ਆਪਸੀ ਰੂਪਰੇਖਾ ਹੈ ਉਹਨਾਂ ਦਾ ਵੋਟਾਂ ਦਾ ਪ੍ਰਤੀਸ਼ਤ ਇੱਕੋ ਜਿਹਾ ਹੋਣਾ ਚਾਹੀਦਾ ਕੋਈ ਬੰਦਾ 2900 ਵੋਟ ਤੇ ਲੜਦਾ ਕੋਈ ਬੰਦਾ 5600 ਵੋਟ ਤੇ ਲੜਦਾ ਕੋਈ ਬੰਦਾ 5200 ਵੋਟ ਤੇ ਲੜਦਾ ਉਹ ਲਿਸਟ ਵੀ ਮੈਂ ਸਾਰੀ ਨਾਲ ਲਗਾਈ ਹੈ ਤਾਂ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਮੈਮ ਨੂੰ ਬੇਨਤੀ ਕਰਨ ਆਏ ਆ ਵੀ ਕਾਂਗਰਸ ਪਾਰਟੀ ਦਾ ਨਮਾਇੰਦਾ ਤੁਸੀਂ ਇਸ ਕਮੇਟੀ ਵਿੱਚ ਜ਼ਰੂਰ ਸ਼ਾਮਲ ਕਰੋ ਕਾਂਗਰਸ ਪਾਰਟੀ ਦਾ ਨੁਮਾਇੰਦਾ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਪੱਤਰ ਭੇਜ ਕੇ ਉਹਨਾਂ ਤੋਂ ਅਧਿਕਾਰਤ ਤੌਰ ਤੇ ਲਿਆ ਜਾਵੇ ਕਿਉਂਕਿ ਜਿਹੜਾ ਮਾਹੌਲ ਹੈ ਉਹ ਕਈ ਵਾਰ ਸਾਫ਼ ਨਹੀਂ ਹੁੰਦਾ ਤੇ ਫਿਰ ਗੱਲ ਨੁਕਸਾਨ ਹੋ ਜਾਂਦਾ ਤੇ ਕਾਂਗਰਸ ਪਾਰਟੀ ਇਹੀ ਮੰਗ ਰੱਖਣ ਆਈ ਹੈ ਪਿਛਲੇ ਸਮੇਂ 'ਚ ਵੀ ਵਾਰਡ ਬੰਦੀ ਟੇਡੇ-ਮੇਡੇ ਬਣਾਏ ਜਾਂਦੇ ਆ ਰਾਜਨੀਤਿਕ ਕਾਰਨ ਤੇ ਕੀ ਉਸੇ ਤਰ੍ਹਾਂ ਹੀ ਸ਼ੰਕਾ ਵੀ ਇਸ ਤਰ੍ਹਾਂ ਨਹੀਂ ਬਣਾਈ ਜਾ ਸਕਦੀ ਦੇਖੋ ਜਿਹੜੀ ਪਹਿਲਾ ਵਾਰਡ ਬੰਦੀ ਹੋਈ ਹੈ ਇਹਦੇ ਆਧਾਰ ਜਿਹੜੇ ਬਣਾਏ ਗਏ ਆ ਇਹ ਪਿਛਲੇ 2011 ਦੇ ਸੈਂਸਸ ਦੇ ਤੌਰ ਤੇ ਲਏ ਗਏ ਆ ਪਰ ਹੁਣ ਅਵੇਅਰਨੈਸ ਦਾ ਯੁੱਗ ਹੈ بڑے ਲਖੇ ਲੋਕਾਂ ਦਾ ਯੁੱਗ ਹੈ ਅ ਅੱਜਕੱਲ ਸਾਇੰਸ ਦਾ ਯੁੱਗ ਹੈ ਤੇ ਅੱਜਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ ਹਰ ਗੱਲ ਲੋਕਾਂ ਤੱਕ ਪਹੁੰਚਦੀ ਉਹ ਤੋਂ ਲੋਕਾਂ ਤੱਕ ਗੱਲ ਨਹੀਂ ਪਹੁੰਚਦੀ ਸੀ ਤਾਂ ਵਾਰਡ ਬੰਦੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ ਕਿਉਂਕਿ ਕਾਰਪੋਰੇਸ਼ਨ ਬਠਿੰਡਾ ਇੱਕ ਦੇਸ਼ ਦੇ ਵਿੱਚ ਨਾਮ ਰੱਖਣ ਵਾਲੀ ਕਾਰਪੋਰੇਸ਼ਨ ਹੈ ਇਹਦੇ ਤੁਥਮੁਥ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਲਾਹ ਪਹੁੰਚਾਉਣ ਕਰਕੇ ਗਲਤ ਤਰੀਕੇ ਨਾਲ ਨਾ ਕਰਨ ਕਰਕੇ ਤੇ ਇਹਨੂੰ ਸਹੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸ਼ਾਮਲ ਉਹਨਾਂ ਦੇ ਨੁਮਾਇੰਦੇ ਲੈ ਕੇ ਕਰਨੀ ਚਾਹੀਦੀ ਹੈ